ਰਾਜ ਦੀ ਰਾਜਨੀਤੀ ਤੇ ਕਾਨੂੰਨੀ ਪੱਧਰ ਤੇ ਇੱਕ ਵੱਡਾ ਤੂਫਾਨ ਉਸ ਵੇਲੇ ਖੜਾ ਹੋਇਆ ਜਦੋਂ ਪੁਲਿਸ ਨੇ ਕੰਚਨਪ੍ਰੀਤ ਕੋਰ ਨੂੰ ਚਬਾਲ ਥਾਣੇ ਐਫਆਈਆਰ ਨੰਬਰ 260 ਤਹਿਤ ਗ੍ਰਿਫਤਾਰ ਕਰ ਲਿਆ ਇਸ ਕੇਸ 171 174 351 513 ਬੀਐਨਐਸ ਅਤੇ ਵਾਧੂ ਤਾਰਾ 111 ਬੀਐਨਐਸ ਸ਼ਾਮਲ ਹਨ ਇਸ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਅਕਾਲੀ ਦਲ ਵਾਰਸ ਦੇ ਆਗੂ ਵਿਰਸਾ ਸਿੰਘ ਬਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਕਾਰ ਅਤੇ ਪੁਲਿਸ ਦੇ ਤਿੱਖੇ ਤੀਰ ਚੁਲਾਏ ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ ਹੈ ਜੀ ਨਾਤੇ ਜਿਹੜੇ ਲਾਇਰ ਨੇ ਉਹਨਾਂ ਦੇ ਉਹ ਕੋਈ ਬਰੀਫ ਕਰ ਸਕਦੇ ਇਸ ਮੁਤਲਕ ਜੀ ਤੇ ਨਾ ਹੀ ਜਿਹਨਾਂ ਨੂੰ ਕਿਊਜ਼ ਬਣਾਇਆ ਗਿਆ ਹੈ ਬੀਬਾ ਕੰਚਨਪ੍ਰੀਤ ਕੌਰ ਉਹ ਹੀ ਕੋਈ ਇਹਦੇ ਉੱਤੇ ਕਮੈਂਟ ਕਰ ਸਕਦੇ ਆ ਇਹ ਮਤਲਬ ਕਾਨੂੰਨੀ ਤੌਰ ਤੇ ਬੰਦਿਸ਼ ਹੋਣ ਕਰਕੇ ਹੀ ਇਹਨਾਂ ਦੋਨਾਂ ਵੱਲੋਂ ਆ ਬੈਠ ਕੀਤਾ ਜਾ ਰਿਹਾ ਹੈ ਬਾਕੀ ਜਿਹੜਾ ਹੈਗਾ ਉਹ ਤੁਹਾਡੇ ਸਾਰਿਆਂ ਸਾਹਮਣੇ ਆ ਸਵੇਰੇ ਵੀ ਆਪਾਂ ਗੱਲ ਕਰਤੀ ਸੀ ਤੇ ਬੀਬਾ ਕੰਚਨਪ੍ਰੀਤ ਕੌਰ ਜਿਹੜੀ ਪੰਜਾਬ ਦੀ ਧੀ ਐ ਇਸ ਧਰਤੀ ਦੀ ਧੀ ਐ ਇੱਕ ਧਰਮੀ ਫੌਜੀ ਦੀ ਧੀ ਐ ਉਹਨੇ ਅੱਜ ਸਾਬਤ ਕਰਤਾ ਆ ਕਿ ਜਿਹੜੇ ਸਰਕਾਰਾਂ ਦੇ ਜ਼ਬਰ ਨੇ ਸੱਤਾਧਾਰੀਆਂ ਦੇ ਜਿਹੜੇ ਜੋ ਉਹਨਾਂ ਦੇ ਯਤਨ ਨੇ ਅੱਜ ਉਹਨੇ ਫੇਲ ਕਰਕੇ ਰੱਖਦੇ ਨੇ ਔਰ ਸਭ ਪਾਸਿਓਂ ਹੀ ਜਿਹੜਾ ਝੂਠ ਫਲਾਇਆ ਜਾ ਰਿਹਾ ਸੀ ਉਹਨੂੰ ਵੀ ਉਹਨੇ ਸਪਸ਼ਟ ਕਰਤਾ ਹੈ ਇਸੇ ਕਰਕੇ ਆਪਣੇ ਵੀ ਸਾਬਤ ਹੋ ਜਾਂਦਾ ਕਿ ਕੇਸ ਵਿੱਚ ਝੂਠੇ ਪਾਏ ਸੀ ਹੁਣੇ ਕੋਈ ਮੈਨੂੰ ਬੜੇ ਸੀਨੀਅਰ ਜਰਨਲਿਸਟ ਦਾ ਫੋਨ ਆ ਰਿਹਾ ਸੀ ਉਹ ਕਹਿੰਦੇ ਜੀ ਵੀ ਐਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਸਰਕਾਰੀ ਅਫੀਸ਼ਰ ਦੇ ਵੱਲੋਂ ਕਿ ਉਹ ਤੇ ਜੀ ਐਨੇ ਵਜੇ ਜਿਹੜੀ ਆ ਫਲਾਈਟ ਤੇ ਚਲੇਗੀ ਤੇ ਇਹ ਹੁਣ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਸਹੀ ਇਨਫਰਮੇਸ਼ਨ ਵੀ ਨਹੀਂ ਰੱਖ ਸਕਦੀ ਤੇ ਸਹੀ ਇਨਫਰਮੇਸ਼ਨ ਵੀ ਨਹੀਂ ਦੇ ਸਕਦੀ ਇਹ ਕਿਉਂ ਕਰ ਰਹੀ ਸੀ ਇਹਦੇ ਪਿੱਛੇ ਉਹਨਾਂ ਦੀ ਕੀ ਮਨਛਾ ਸੀਗੀ ਇਹ ਤੇ ਸਰਕਾਰ ਦੱਸ ਸਕਦੀ ਏ ਤੇ ਪਰ ਅਸੀਂ ਇਹੀ ਕਹਾਂਗੇ ਕਿ ਜਿਹੜੀ ਝੂਠੀ ਇਨਫਰਮੇਸ਼ਨ ਜਿਸ ਤਰ੍ਹਾਂ ਫੈਲਾਉਂਦੇ ਸੀ ਇਸੇ ਤਰ੍ਹਾਂ ਹੀ ਇਹ ਸਰਾਸਰ ਝੂਠੇ ਕੇਵਲ ਤੇ ਕੇਵਲ ਜਿਹੜਾ ਹੈ ਇੱਕ دہشت ਪਾਉਣ ਦੀ ਖਾਤਰ ਇਹ ਮੁਕਦਮੇ ਦਰਜ ਕੀਤੇ ਗਏ ਸੀ ਪਰ ਅਸੀਂ ਅਦਾਲਤਾਂ ਦੇ ਧਨਵਾਦੀ ਹਾਂ ਕਿ ਉਹਨਾਂ ਨੇ ਬੜੀ ਵੱਡੀ ਰਾਹਤ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ ਨੂੰ ਦਿੱਤੀ ਹੈ ਹੁਣ ਉਹਨਾਂ ਨੂੰ ਕੋਰਟ ਵਿੱਚ ਤੋਂ ਬਾਅਦ ਪੇਸ਼ ਕੀਤਾ ਗਿਆ ਜਾਂ ਹੱਲੇ ਵੀ ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਇਹ ਇੱਕ ਕੋਈ ਐਫ ਆਰ ਨੰਬਰ ਹੈ 208 ਚਭਾਲ ਦੀ ਇਹ 11 ਨਵੰਬਰ ਦੀ ਹੈ ਇਹ ਸਾਰੇ ਅਨਨੌਨ ਬੰਦੇ ਮਕਦਮਾ ਦਰਜ ਹੈ ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਨਿਕਲ ਚੁੱਕੇ ਹਸਪਤਾਲ ਕਰ ਲਈ ਹੈ ਅਰੈਸਟ ਕਰ ਲਿਆ ਹੈ ਔਰ ਮਤਲਬ ਇਹ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ ਹੁਣ ਕਿੰਨੇ ਕਿੰਨੇ ਅਰੈਸਟ ਹੋ ਗਏ ਜੀ ਅਰੈਸਟ ਪਾ ਲਈ ਆ ਜੀ ਕਿਸ ਕੇਸ ਧਾਰਾ 37 ਜਿਹੜੇ ਚਾਰ ਕੇਸ ਇਹ ਇਹ 208 ਨੰਬਰ ਐਫ ਆਈ ਆਰ ਹੈ ਜੀ ਥਾਣਾ ਚਬਾਲ ਦੀ ਧਾਰਾ 11 11 ਜਿਹੜੀ ਹੈ ਅ ਨਵੰਬਰ ਦਾ ਕੇਸ ਹੈ ਇਹ ਹੈਗਾ ਜੀ ਮੁਕਦਮਾ ਨੰਬਰ 208 ਮੈਂ ਦੱਸ ਹੀ ਦਿੱਤਾ ਆ ਇਹ ਧਾਰਾ ਹੈਗੀ ਆ 174 ਉਬਲੀ 352 51 3 ਬੀ ਐਨ ਐਸ ਤੇ ਵਾਧਾ ਜੁਰਮ 111 ਬੀ ਐਨ ਐਸ ਹਾਂਜੀ ਇਹ ਰੈਪਟ ਨੰਬਰ 19 27 11 225 ਮਤਲਬ ਅੱਜ ਦੀ ਰੈਪਟ ਪਾ ਕੇ ਜੀ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ ਔਰ ਇਹ ਸਾਰੇ ਜਿਹੜੇ ਐ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ ਤੇ ਜਿਹੜਾ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਤੇ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ ਚ 40 ਦਿਨ ਦਾ 40 ਦਿਨ ਪਈਏ ਨੇ 7 ਦਿਨ ਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ ਆ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ ਹਾਂਜੀ ਦੁਰਫਿੱਟੇ ਮੂਹੇ ਜੇ ਪੁਲਿਸ ਦੇ ਜਿਹੜੇ ਅਧਿਕਾਰੀ ਐ ਤੇ ਜਿਹੜੇ ਪਿੱਛੋਂ ਲਾਹਣ ਤਾਂ ਪਾਉਂਦੇ ਐ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ ਪੁਲਿਸ ਅਧਿਕਾਰੀ ਪਾਉਂਦੇ ਐ ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਆ ਜੋ ਕੁਛ ਕਰ ਰਹੇ ਇਹਦਾ ਮਤਲਬ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅਗੇ ਨਹੀਂ ਪਰ ਇਹ ਕੇਸ ਕਿੱਥੋਂ ਆ ਨਹੀਂ ਪਰ ਚਾਰ ਕੇਸਾਂ ਦੀ ਗੱਲ ਕੇਸਾਂ ਚ ਜਾ ਰਹੀ ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨਾਨ ਕੋਈ ਦਰਜ ਕੀਤਾ ਆ ਹਾਂਜੀ ਇਹ 27 11 25 ਅੱਜ ਚ ਉਹਨਾਂ ਦੀ ਰੈਸਟ ਪਾਈ ਅੱਜ 27 ਹਾਂਜੀ ਅੱਜ ਐਡ ਕੀਤਾ ਹਾਂਜੀ ਅੱਜ ਜਿਹੜਾ ਆ ਇਹਨਾਂ ਦਾ ਨਾਮ ਐਡ ਕੀਤਾ ਆ ਇਹ 70 ਵਾਲੇ ਮਾਮਲੇ ਚ ਨਹੀਂ ਨਹੀਂ ਇਹ ਕੋਈ ਨਵਾਂ ਆਇਆ ਚਵਾਲਦਾ ਆ ਇਹ ਚਵਾਲਦਾ ਜੀ ਇਹ ਤਾਂ ਕੋਈ ਚਵਾਲਦਾ ਦਾ ਕੇਸ ਮਕਦਮਾ ਕੋਈ ਹੈ ਹੀ ਨਹੀਂ ਹੁਣ ਅਰੇ ਕੋਈ ਜਾਣਕਾਰੀ ਸੀ ਤੁਹਾਨੂੰ ਨਾ ਨਾ ਕੁਛ ਨਹੀਂ ਜੀ ਕੁਛ ਨਹੀਂ ਇਹਦੇ ਅੱਜ ਜਿਸ ਤਰੀਕੇ ਦਾ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾਵੇ ਨਹੀਂ ਕਦਾ ਚਿਤ ਵੀ ਨਹੀਂ ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਰਹੇਗੀ ਕਿ ਜਿਹਦੇ ਨਾਲ ਅ ਕੋਈ ਅਜੇ ਹੀ ਕਿਉਂਕਿ ਸਰਕਾਰ ਦੀ ਕਿਰਕਰੀ ਹੈ ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ ਕੀ ਹੋਏਗਾ ਕੱਲ੍ਹ ਤਾਂ ਇਹ ਗੱਲ ਕਹਿ ਰਹੀ ਸੀ ਕਿ ਕੰਟਰਪੀਪਲ ਵਿਦੇਸ਼ ਭਗ ਵੀ ਉਹ ਵੀ ਬੇਰਜ਼ ਇਲਜ਼ਾਮ ਝੂਠੇ ਨੇ ਜੀ ਸਭ ਕੁਝ ਝੂਠ ਹੈ ਜੀ ਉਹ ਦੱਸੇ ਅਸਲ 'ਚ ਸਭ ਕੁਝ ਝੂਠ ਹੈ ਅਫਸਰ ਨੂੰ ਪਤਾ ਝੂਠ ਹੈ ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸੀਪੇਟਰੀ ਜਿਹੜੀਆਂ ਬੇਲਜ਼ ਮਿਲਦੀਆਂ ਨੇ ਹਾਂਜੀ ਆ ਕੀ ਕਰ ਦੋ ਕੀ ਰਹੇਗਾ ਕਾਲੀ ਦੰਦ ਉਹ ਪ੍ਰਧਾਨ ਸਾਹਿਬ ਨਾਲ ਹੁਣੇ ਡਿਸਕਸ ਕਰਦੇ ਆਂ ਸਾਨੂੰ ਤਾਂ ਇੱਥੇ ਆਣ ਕੇ ਹੈਰਾਨੀ ਹੋਈ ਹੈ ਜੇ ਵਕੀਲ ਸਾਹਿਬ ਆ ਰਹੇ ਸਾਨੂੰ ਪਹਿਲੂ ਕਹੀ ਜਾਂਦੇ ਸੀ ਬਸ ਆਗੇ ਜੀ ਆ ਜਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹਾਂਜੀ ਸਾਡੇ ਸਾਬਕਾ ਮੈਂਬਰ ਅਜ ਵੀ ਸਾਡੇ ਫਲਸਫੇ ਤੇ ਚੱਲਦੇ ਆ ਜੀ ਭਗਵੰਤ ਮਾਨਾ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਸੀ ਗਲਤ ਕਰੀਏ ਸਾਨੂੰ ਗੁਰੂ ਸਾਹਿਬ ਸਜ਼ਾ ਦੇ ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ ਬਹੁਤ ਕੁਸ਼ਿਆ ਪਰ ਅੱਜ ਇੱਕ ਪੰਜਾਬ ਦੀ ਧੀ ਨੂੰ ਧਰਮੀ ਫੌਜੀ ਦੀ ਧੀ ਨੂੰ ਇੱਕ ਨੌਜਵਾਨ ਬੱਚੀ ਨੂੰ ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ 5-6 ਘੰਟੇ ਤੋਂ ਬਾਅਦ ਜਿਹੜਾ ਨੂੰ ਗ੍ਰਸਤਾਰ ਕਰਨਾ ਇਹਦਾ ਤੁਸੀਂ ਆਪਣੇ ਬੰਦਾਜਾ ਲਾਇਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਰਿਮਾਰਟ ਤੇ ਲਿਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ ਹੁਣ ਕੱਲ ਨੂੰ ਪੇਸ਼ ਕਰਨਗੇ ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ ਜੀ ਕੱਲ ਪੇਸ਼ ਕਰਨਗੇ ਕੱਲ ਪੇਸ਼ ਕਰਨਗੇ ਬਸ ਠੀਕ ਹਾਂਜੀ ਪਰ ਠੀਕ ਹੈ ਜੀ ਕੀ ਸਭ ਥੋੜਾ ਜਿਹਾ